ਚੰਡੀਗੜ੍ਹ ਵੱਧ ਰਹੇ ਕਾਫਲਿਆਂ ਦੇ ਵਿੱਚ ਇਹ ਪਹਿਲਾ ਕਾਫਲਾ ਹੈ ਜਿਹਦੇ ਵਿੱਚ ਸੈਂਕੜੇ ਟਰਾਲੀਆਂ ਇੱਕ ਕਿਲੋਮੀਟਰ ਤੱਕ ਨਜ਼ਰ ਆ ਰਹੀਆਂ ਨੇ। ਭਵਾਨੀਗੜ੍ਹ ਤੋਂ ਤੁਹਾਨੂੰ ਲਾਈਵ ਭਵਾਨੀਗੜ੍ਹ ਤੋਂ ਤੁਹਾਨੂੰ ਲਾਈਵ ਦਿਖਾ ਰਹੇ ਹਾਂ। ਚੰਡੀਗੜ੍ਹ ਵੱਲ ਇਹ ਸੈਂਕੜੇ ਟਰਾਲੀਆਂ ਦਾ ਕਾਫਲਾ ਪਿੱਛੋਂ ਵਧਦਾ ਹੋਇਆ ਇੱਥੋਂ ਤੱਕ ਪਹੁੰਚਿਆ। ਹੁਣ ਅੱਗੇ ਬੈਰੀਕੇਡਿੰਗ ਦੇ ਉੱਪਰ ਰੋਕਿਆ ਗਿਆ, ਪਿੱਛੋਂ ਕਿਸੇ ਵੀ ਰੋਕ ਤੇ ਕਾਫਲਾ ਰੁਕਿਆ ਨਹੀਂਗਾ। ਅੱਗੇ ਵੀ ਕਾਫੀ ਸਾਰੇ ਟਰੈਕਟਰ ਨੇ ਔਰ ਪਿੱਛੇ ਵੀ ਸੈਂਕੜੇ ਟਰੈਕਟਰ ਟਰਾਲੀਆਂ ਨੇ ਜਿਹੜੇ ਚੰਡੀਗੜ੍ਹ ਵੱਲ ਵੱਧ ਰਹੇ ਨੇ। ਔਰ ਸਭ ਤੋਂ ਵੱਡੀ ਖਬਰ ਹੈ ਕਿ ਚੰਡੀਗੜ੍ਹ ਦੇ ਚੌਂਤੀ ਸੈਕਟਰ ਦੇ ਵਿੱਚ ਪੁਲਿਸ ਨੂੰ ਝਕਾਨੀ ਦੇ ਕੇ ਕੁਝ ਕਿਸਾਨ ਜਿਹੜੇ ਨੇ ਉਹ ਪਹੁੰਚੇ ਨੇ। ਚੰਡੀਗੜ੍ਹ ਦੇ ਵਿੱਚ ਪੁਲਿਸ ਨੂੰ ਝਕਾਨੀ ਦੇ ਕੇ ਕੁਝ ਕਿਸਾਨ ਪਹੁੰਚਣ 'ਚ ਕਾਮਯਾਬ ਹੋਏ ਨੇ। ਔਰ ਤੁਸੀਂ ਦੇਖੋ, ਇਹ ਬਾਈ ਜੀ ਹੋਰੀ ਜਾ ਰਹੇ ਨੇ ਚੰਡੀਗੜ੍ਹ ਨੂੰ ਔਰ ਇਹ ਸੈਂਕੜੇ ਟਰਾਲੀਆਂ ਦਾ ਪਹਿਲਾ ਕਾਫਲਾ। ਬਹੁਤ ਸਾਰੇ ਜਿਹੜੇ ਕਿਸਾਨ ਨੇ ਉਹਨਾਂ ਨੂੰ ਪਿੰਡਾਂ ਚੋਂ ਨਿਕਲਣ ਨਹੀਂ ਦਿੱਤਾ ਗਿਆ, ਤਹਿਸੀਲਾਂ ਤੋਂ ਅੱਗੇ ਨਹੀਂ ਆਉਣ ਦਿੱਤਾ ਗਿਆ, ਪਰ ਇਹ ਕਾਫਲਾ ਜਿਹਦੇ 'ਚ ਸੈਂਕੜੇ ਸੈਂਕੜੇ ਟਰਾਲੀਆਂ ਨੇ, ਜਿਹੜਾ ਕਾਫਲਾ ਚੰਡੀਗੜ੍ਹ ਵੱਲ ਵੱਧ ਰਿਹਾ ਔਰ ਹੁਣ ਇਹਨੂੰ ਇੱਥੇ ਰੋਕਿਆ ਗਿਆ। ਕਿਸਾਨ ਆਗੂ ਜਿਹੜੇ ਨੇ ਉਹ ਮੂਹਰੇ ਜਿੱਥੇ ਪੁਲਿਸ ਨੇ ਬੈਰੀਕੇਡਿੰਗ ਕਰਕੇ ਰੋਕਿਆ ਉੱਥੇ ਖੜੇ ਨੇ। ਆਪਾਂ ਗੱਲਬਾਤ ਕਰਦੇ ਹਾਂ ਕਿਉਂਕਿ ਜਦੋਂ ਦੇ ਕਿਸਾਨਾਂ ਨੇ ਚੰਡੀਗੜ੍ਹ ਮੋਰਚੇ ਦਾ ਐਲਾਨ ਕੀਤਾ, ਫੜੋ ਫੜੀ ਜਾਰੀ ਹੈ, ਫੜੋ ਫੜੀ ਜਾਰੀ ਹੈ। ਪੰਜ ਸੌ ਤੋਂ ਵੱਧ ਕਿਸਾਨ ਫੜੇ ਗਏ। ਵੱਡੇ ਕਿਸਾਨ ਆਗੂਆਂ ਦੇ ਵਿੱਚ ਜਿਹੜੇ ਬਲਬੀਰ ਸਿੰਘ ਰਾਜੇਵਾਲ, ਜੋਗਿੰਦਰ ਸਿੰਘ ਉਗਰਾਹਾਂ ਨੂੰ ਵੀ ਅੱਜ ਗ੍ਰਿਫਤਾਰ ਕਰ ਲਿਆ ਗਿਆ। ਔਰ ਕਿਸਾਨ ਕਹਿੰਦੇ ਨੇ ਕਿਵੇਂ ਜਾਈਏ, ਚੰਡੀਗੜ੍ਹ ਜਾਵਾਂਗੇ। ਔਰ ਕਿਸਾਨ ਕਹਿੰਦੇ ਨੇ ਕਿ ਭਗਵੰਤ ਮਾਨ ਸਰਕਾਰ ਆਪਣੇ ਦਾਅਵਿਆਂ ਤੋਂ ਬਿਲਕੁਲ ਉਲਟ ਭੁਗਤੀ ਹੈ।
ਇਸ ਕਰਕੇ ਆਇਆ ਕਿ ਮੁੱਖ ਮੰਤਰੀ ਸਾਹਿਬ ਨੂੰ ਤਾਜੀ ਤਾਜੀ ਅਮਿਤ ਸ਼ਾਹ ਤੋਂ ਥਾਪੀ ਮਿਲੀ ਹੈ ਤੇ ਦੋ ਹਜ਼ਾਰ ਸਤਾਈ ਦੇ ਵਿੱਚ ਦੁਬਾਰੇ ਭਾਜਪਾ ਕਣੀ ਮੁੱਖ ਮੰਤਰੀ ਬਣਨਾ ਚਾਹੁੰਦੇ ਆ, ਕਿਉਂਕਿ ਆਮ ਆਦਮੀ ਪਾਰਟੀ ਦੀ ਸਰਕਾਰ ਨਹੀਂ ਆਉਂਦੀ।
ਇਹ ਤੁਸੀਂ ਦੇਖ ਸਕਦੇ ਹੋ ਸੈਂਕੜੇ ਟਰਾਲੀਆਂ ਦਾ ਇਹ ਕਾਫਲਾ ਜਿਹੜਾ ਹੈ ਇਹ ਭਵਾਨੀਗੜ੍ਹ ਪਹੁੰਚਿਆ। ਬਹੁਤ ਲੰਬਾ ਕਾਫਲਾ ਇਹ ਟਰਾਲੀਆਂ ਦਾ ਚੰਡੀਗੜ੍ਹ ਜਾਣ ਵਾਸਤੇ ਜਿਹੜਾ ਭਵਾਨੀਗੜ੍ਹ ਇਸ ਵਕਤ ਰੋਕਿਆ ਗਿਆ। ਔਰ ਜਦੋਂ ਕਿਸਾਨਾਂ ਨੂੰ ਪੰਜ ਸੱਤ ਟਰਾਲੀਆਂ ਦੇ ਰੂਪ ਦੇ ਵਿੱਚ ਵੀ ਇਕੱਠੇ ਹੋ ਕੇ ਨਹੀਂ ਚੱਲਣ ਦਿੱਤਾ ਗਿਆ, ਫੜੋ ਫੜੀ, ਨਾਕੇਬੰਦੀਆਂ ਔਰ ਸੜਕਾਂ ਦੇ ਉੱਪਰ ਬੈਰੀਕੇਡਿੰਗ, ਤਾਂ ਇਹ ਸੈਂਕੜੇ ਟਰਾਲੀਆਂ ਇੱਥੋਂ ਤੱਕ ਪਹੁੰਚਣ 'ਚ ਕਾਮਯਾਬ ਹੋਈਆਂ ਨੇ। ਔਰ ਇਹ ਕਹਿੰਦੇ ਨੇ ਕਿ ਅਸੀਂ ਸੰਯੁਕਤ ਕਿਸਾਨ ਮੋਰਚੇ ਦੀ ਅਗਲੇ ਹੁਕਮਾਂ ਦੀ ਉਡੀਕ ਕਰ ਰਹੇ ਹਾਂ। ਇਹ ਬਾਪੂ ਮੰਜੇ ਡਾਹ ਲਏ ਨੇ ਔਰ ਸੜਕ ਦੇ ਉੱਪਰ ਇਹ ਬੈਠ ਚੁੱਕੇ ਨੇ। ਤੁਹਾਨੂੰ ਅਸੀਂ ਦਿਖਾ ਰਹੇ ਹਾਂ ਕਿ ਸੈਂਕੜੇ ਟਰਾਲੀਆਂ ਨੇ ਪਿੱਛੇ ਤੱਕ, ਲਗਭਗ ਕਿਲੋਮੀਟਰ ਦੇ ਨੇੜੇ ਤੇੜੇ ਇਹ ਜਿਹੜਾ ਮੋਰਚਾ ਜਿਹੜਾ ਇਹ ਪਹੁੰਚਿਆ। ਇੱਧਰ ਵੀ ਟਰੈਕਟਰ ਨੇ, ਇੱਧਰ ਵੀ ਟਰੈਕਟਰ ਨੇ, ਦੋਨਾਂ ਪਾਸੇ ਟਰੈਕਟਰ ਨੇ। ਭਵਾਨੀਗੜ੍ਹ ਤੋਂ ਤੁਹਾਨੂੰ ਇਹ ਦਿਖਾ ਰਹੇ ਹਾਂ। ਪੰਜਾਬ ਦੇ ਵਿੱਚ ਇੱਕ ਦੋ ਥਾਵਾਂ ਤੇ ਇੰਨੀਆਂ ਟਰਾਲੀਆਂ ਇਕੱਠੀਆਂ ਹੋਣ ਦਿੱਤੀਆਂ ਗਈਆਂ ਜਾਂ ਕਿਸਾਨ ਕਰਨ ਚ ਕਾਮਯਾਬ ਹੋਏ, ਜਿਹੜੇ ਤੁਸੀਂ ਦੇਖ ਸਕਦੇ ਹੋ ਹੁਣ ਚੰਡੀਗੜ੍ਹ ਵੱਲ ਵਧਣ ਦੀ ਕੋਸ਼ਿਸ਼ ਕਰ ਰਹੇ ਨੇ। ਦੋਨਾਂ ਪਾਸੇ ਜਿਹੜੇ ਉਹ ਟਰੈਕਟਰ ਖੜੇ ਨੇ ਔਰ ਇਹ ਕਿਸਾਨ ਕਹਿੰਦੇ ਨੇ ਕਿ ਭਗਵੰਤ ਮਾਨ ਸਰਕਾਰ ਕਹਿੰਦੀ ਸੀ ਅਸੀਂ ਕਿਸਾਨਾਂ ਦੇ ਨਾਲ ਆ, ਮੋਦੀ ਸਰਕਾਰ ਧੱਕਾ ਕਰਦੀ ਹੈ, ਪਰ ਅੱਜ ਕਿਸਾਨ ਕਹਿੰਦੇ ਨੇ ਕਿ ਭਗਵੰਤ ਮਾਨ ਸਰਕਾਰ ਬਿਲਕੁਲ ਉਸੇ ਤਰ੍ਹਾਂ ਕਰ ਰਹੀ ਹੈ ਜਿਵੇਂ ਮੋਦੀ ਸਰਕਾਰ ਨੇ ਕਿਸਾਨਾਂ ਦੇ ਨਾਲ ਕੀਤਾ ਹੈ। ਹੁਣ ਤੁਸੀਂ ਦੇਖੋ ਪਿੱਛੇ ਤੱਕ ਟਰਾਲੀਆਂ ਨੇ ਔਰ ਜਿੱਥੋਂ ਤੱਕ ਨਜ਼ਰ ਮੇਰੀ ਦਿਖਦਾ ਮੈਨੂੰ ਉੱਥੋਂ ਤੱਕ ਟਰਾਲੀਆਂ ਖੜੀਆਂ ਹੋਈਆਂ ਨੇ। ਤੁਸੀਂ ਦੇਖੋ ਰਾਸ਼ਨ ਟਰਾਲੀਆਂ ਦੇ ਵਿੱਚ ਭਰਿਆ ਹੋਇਆ ਔਰ ਜਿਵੇਂ ਦਿੱਲੀ ਨੂੰ ਗਏ ਸੀ ਉਸੇ ਤਿਆਰੀ ਦੇ ਨਾਲ ਕਿਸਾਨ ਜਿਹੜੇ ਨੇ ਉਹ ਚੰਡੀਗੜ੍ਹ ਵੱਲ ਵੱਧ ਰਹੇ ਨੇ। ਇਹ ਤੁਸੀਂ ਦੇਖੋ ਇੱਕ ਇਹਦੇ ਮਗਰ ਇਹ ਜਿਹੜੀ ਇੱਕ ਵਾਹਨ ਹੈ, ਗੱਡੀ ਹੈ, ਇਹਦੇ ਮਗਰ ਵੀ ਟਰਾਲੀ ਜਿਹੜੀ ਉਹ ਪਾਈ ਹੋਈ ਆ। ਆ ਤੁਸੀਂ ਦੇਖ ਸਕਦੇ ਹੋ ਕਿਸਾਨ ਜਿਹੜੇ ਨੇ ਉਹ ਇਹਦੇ ਵਿੱਚ ਬੈਠੇ ਨੇ ਔਰ ਪੂਰੀ ਤਿਆਰੀ ਦੇ ਨਾਲ ਚੰਡੀਗੜ੍ਹ ਵੱਲ ਵੱਧ ਰਹੇ ਨੇ। ਤੁਹਾਨੂੰ ਪਿੱਛੇ ਤੱਕ ਇਹ ਦ੍ਰਿਸ਼ ਦਿਖਾਉਣ ਦੀ ਮੇਰਾ ਕੈਮਰਾਮੈਨ ਕੋਸ਼ਿਸ਼ ਕਰ ਰਿਹਾ। ਔਰ ਕਿਸਾਨ ਕਹਿੰਦੇ ਨੇ ਕਿ ਭਗਵੰਤ ਮਾਨ ਮੁੱਖ ਮੰਤਰੀ ਸਾਹਿਬ ਝੂਠ ਬੋਲ ਰਹੇ ਨੇ ਕਿ ਅਸੀਂ ਰੇਲਾਂ ਜਾਂ ਸੜਕਾਂ ਰੋਕਣੀਆਂ ਨੇ। ਕਿਸਾਨ ਕਹਿੰਦੇ ਸਾਡਾ ਰੇਲਾਂ ਜਾਂ ਸੜਕਾਂ ਰੋਕਣ ਦਾ ਕੋਈ ਪ੍ਰੋਗਰਾਮ ਨਹੀਂ ਹੈਗਾ। ਕਿਸਾਨ ਕਹਿੰਦੇ ਨੇ ਕਿ ਅਸੀਂ ਤਾਂ ਧਰਨਾ ਦੇਣਾ ਸੀਗਾ। ਔਰ ਕਿਸਾਨ ਕਹਿੰਦੇ ਨੇ ਕਿ ਮੁੱਖ ਮੰਤਰੀ ਸਾਹਿਬ ਅੱਜ ਜੋ ਕਰ ਰਹੇ ਨੇ ਇਹਦਾ ਉਹਨਾਂ ਨੂੰ ਨਤੀਜਾ ਠੀਕ ਨਹੀਂ ਮਿਲੇਗਾ, ਅਸੀਂ ਵੋਟਾਂ ਦੇ ਵਿੱਚ ਜਿਹੜਾ ਉਹ ਸਖਤ ਵਿਰੋਧ ਕਰਾਂਗੇ। ਔਰ ਦੂਜੇ ਪਾਸੇ ਅੱਜ ਕੁਝ ਕਿਸਾਨ ਜਿਹੜੇ ਨੇ ਉਹ ਚੰਡੀਗੜ੍ਹ 'ਚ ਪਹੁੰਚਣ 'ਚ ਕਾਮਯਾਬ ਹੋ ਗਏ। ਚੌਂਤੀ ਸੈਕਟਰ ਦੇ ਵਿੱਚ ਕਿਸਾਨ ਪਹੁੰਚ ਗਏ ਨੇ ਔਰ ਅੱਜ ਦੀ ਇਹ ਸਭ ਤੋਂ ਵੱਡੀ ਖਬਰ ਕਹੀ ਜਾ ਸਕਦੀ ਹੈ। ਔਰ ਉਧਰ ਜੋਗਿੰਦਰ ਸਿੰਘ ਉਗਰਾਹਾਂ ਨੂੰ, ਜਿਹੜੇ ਕਿ ਉਗਰਾਹਾਂ ਜਥੇਬੰਦੀ ਦੇ ਸੂਬਾ ਪ੍ਰਧਾਨ ਨੇ, ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ ਔਰ ਹੁਣ ਤੱਕ ਜੋ ਜਾਣਕਾਰੀ ਆ ਰਹੀ ਉਹਨਾਂ ਨੂੰ ਜੇਲ੍ਹ ਭੇਜਿਆ ਜਾ ਰਿਹਾ। ਔਰ ਕਿਸਾਨ ਕਹਿੰਦੇ ਨੇ ਕਿ ਕਿਸਾਨਾਂ ਨੂੰ ਜੇਲ੍ਹਾਂ ਵਿਖਾਉਣ ਵਾਲੀ ਆਮ ਆਦਮੀ ਪਾਰਟੀ ਜਿਹੜੀ ਆ, ਆਉਣ ਵਾਲੇ ਟਾਈਮ ਦੇ ਵਿੱਚ ਅਸੀਂ ਇਹਨਾਂ ਨੂੰ ਉਸੇ ਤਰ੍ਹਾਂ ਦਿਖਾਵਾਂਗੇ ਜਿਵੇਂ ਦਿੱਲੀ ਦੇ ਵਿੱਚ ਹਾਲਾਤ ਹੋਇਆ। ਰਾਜੇਵਾਲ ਹੋਰਾਂ ਦੀ ਜਥੇਬੰਦੀ ਦੀ ਟਰਾਲੀ ਹੈ ਔਰ ਰਾਜੇਵਾਲ ਨੂੰ ਵੀ ਗ੍ਰਿਫਤਾਰ ਕਰਕੇ ਜੇਲ੍ਹ ਦੇ ਵਿੱਚ ਭੇਜਿਆ ਗਿਆ। ਪਿੱਛੇ ਤੱਕ ਜਿੱਥੋਂ ਤੱਕ ਵੀ ਆਪਣੀ ਨਜ਼ਰ ਜਾ ਸਕਦੀ ਹੈ ਉੱਥੋਂ ਤੱਕ ਟਰਾਲੀਆਂ ਮੌਜੂਦ ਨੇ। ਆਪਾਂ ਗੱਲ ਕਰਦੇ ਹਾਂ, ਕਿਸਾਨ ਲੀਡਰ ਖੜੇ ਨੇ, ਇੱਕ ਵਾਰ ਮੈਂ ਪਿੱਛੇ ਬੈਰੀਕੇਡਿੰਗ ਵੀ ਦਿਖਾ ਦਿਆਂ। ਇਹ ਤੁਸੀਂ ਦੇਖ ਸਕਦੇ ਹੋ ਸਾਹਮਣੇ ਬੈਰੀਕੇਡਿੰਗ ਕਰਕੇ ਇਹਨਾਂ ਕਿਸਾਨਾਂ ਨੂੰ ਇੱਥੇ ਰੋਕਿਆ, ਪਰ ਪੰਜਾਬ ਦੇ ਵਿੱਚ ਇੰਨਾ ਲੰਬਾ ਟਰਾਲੀਆਂ ਦਾ ਕਾਫਲਾ ਸ਼ਾਇਦ ਸਵੇਰ ਤੋਂ ਹੁਣ ਤੱਕ ਇਹ ਸੀਨ ਤੁਸੀਂ ਪਹਿਲੀ ਵਾਰ ਭਵਾਨੀਗੜ੍ਹ ਦੇ ਵਿੱਚ ਵੇਖਣ ਨੂੰ ਮਿਲਿਆ। ਬਾਕੀ ਥਾਵਾਂ ਤੇ ਇੰਨੀ ਵੱਡੀ ਤਾਦਾਦ 'ਚ ਟਰਾਲੀਆਂ ਨੂੰ ਇਕੱਠੇ ਨਹੀਂ ਹੋਣ ਦਿੱਤਾ ਗਿਆ। ਆਪਣੇ ਨਾਲ ਨੇ ਕਿਸਾਨ ਆਗੂ ਭੁਪਿੰਦਰ ਜੀ, ਜਿਸ ਤਰੀਕੇ ਨਾਲ ਤੁਸੀਂ ਜਾ ਰਹੇ ਹੋ, ਮਾਨ ਸਰਕਾਰ ਰੋਕ ਰਹੀ ਹੈ, ਇਹ ਸਾਰੇ ਕੁਛ ਨੂੰ ਕਿੱਦਾਂ ਦੇਖ ਰਹੇ ਹੋ?
ਪੰਜਾਬ ਇੱਕ ਖੇਤੀ ਪ੍ਰਧਾਨ ਸੂਬਾ ਹੈ ਔਰ ਪੰਜਾਬ ਦੀ ਖੇਤੀ ਤੇ ਅੱਜ ਕਾਰਪੋਰੇਟਾਂ ਦੀ ਅੱਖ ਹੈ, ਔਰ ਮੁੱਖ ਮੰਤਰੀ ਭਗਵੰਤ ਮਾਨ ਕੇਂਦਰ ਸਰਕਾਰ ਦੀ ਪੈੜ 'ਚ ਪੈੜ ਧਰਦਿਆਂ ਇਹ ਸਾਡੇ ਪੰਜਾਬ ਦੀ ਖੇਤੀ ਨੂੰ ਕਾਰਪੋਰੇਟਾਂ ਕੋਲੇ ਗਹਿਣੇ ਕਰਨੀ ਚਾਹੁੰਦਾ ਹੈ ਤੇ ਆਪਦੀ ਉਹ ਡਿਊਟੀ ਪੁਗਾ ਰਿਹਾ ਤੇ ਅਸੀਂ ਆਪਦੀ ਡਿਊਟੀ ਪੁਗਾ ਰਹੇ ਹਾਂ। ਚੰਡੀਗੜ੍ਹ ਅਸੀਂ ਜਾਣਾ ਸੀ, ਪੀਸਫੁਲੀ ਪ੍ਰੋਟੈਸਟ ਸੀਗਾ ਔਰ ਇਸ ਪ੍ਰੋਟੈਸਟ ਦੇ ਰਾਹੀਂ ਅਸੀਂ ਮੰਗ ਕਰ ਰਹੇ ਸੀ ਕਿ ਸਾਨੂੰ ਸਾਡੀਆਂ ਫਸਲਾਂ ਦੀ ਐਮਐਸਪੀ ਦਿੱਤੀ ਜਾਵੇ, ਔਰ ਜਿਹੜੀ ਐਮਐਸਪੀ ਹੈ, ਬਾਸਮਤੀ ਦੀ ਐਮਐਸਪੀ, ਸਬਜ਼ੀਆਂ ਦੀ ਐਮਐਸਪੀ, ਉਹ ਐਮਐਸਪੀ ਦੀ ਅਸੀਂ ਮੰਗ ਕਰਦੇ ਹਾਂ। ਹੁਣ ਤੁਸੀਂ ਦੇਖੋ ਮੋਟਾ ਜਿਹਾ ਇੱਕ ਮੈਂ ਉਦਾਹਰਨ ਦਿੰਦਾ।
ਨਹੀਂ, ਮੈਂ ਮੈਂ ਜਿਹੜੇ ਸਵਾਲ ਬਣਦੇ ਨੇ, ਭਗਵੰਤ ਮਾਨ ਸਾਹਿਬ ਮੁੱਖ ਮੰਤਰੀ ਸਾਹਿਬ ਇਹ ਕਹਿੰਦੇ ਨੇ ਕਿ ਤੁਹਾਡੀਆਂ ਮੰਗਾਂ ਤਾਂ ਕੇਂਦਰ ਨਾਲ ਸੰਬੰਧਿਤ ਸੀ, ਕਹਿੰਦਾ ਪੰਜਾਬ ਸਰਕਾਰ ਨਾਲ ਤਾਂ ਮੁੱਖ ਮੰਤਰੀ ਸਾਹਿਬ ਕਹਿੰਦੇ ਮੰਗ ਹੀ ਕੋਈ ਨਹੀਂ ਸੰਬੰਧਿਤ।
ਦੇਖੋ, ਜਿਹੜੀ ਖੇਤੀ ਹੈ ਇਹ ਸੂਬਿਆਂ ਦਾ ਵਿਸ਼ਾ ਹੈ। ਪੰਜਾਬ 'ਚ ਕਿਹੋ ਜਿਹੀ ਖੇਤੀ ਹੋਵੇ, ਖੇਤੀਬਾੜੀ ਨੀਤੀ ਮੁੱਖ ਮੰਤਰੀ ਸਾਹਿਬ ਦੀ ਅਗਵਾਈ 'ਚ ਬਣਾਈ ਪੰਜਾਬ ਸਰਕਾਰ ਨੇ ਪਿਛਲੇ ਸਾਲ, ਪਰ ਉਹ ਲਾਗੂ ਨਹੀਂ ਕੀਤੀ। ਜੇ ਅਸੀਂ ਲਾਗੂ ਕਰਨ ਦੀ ਮੰਗ ਕਰ ਲਈ, ਕੀ ਇਹ ਗੁਨਾਹ ਹੋ ਗਿਆ? ਇਹ ਤਾਂ ਪੰਜਾਬ ਨਾਲ ਸੰਬੰਧਿਤ ਮੰਗ ਹੈ। ਹਰ ਸਾਡੇ ਪੰਜਾਬ ਦਾ ਪਾਣੀ ਖਤਮ ਹੋ ਰਿਹਾ ਹੈ, ਥੱਲੇ ਨੂੰ ਜਾ ਰਿਹਾ ਜ਼ਮੀਨ ਹੇਠਲਾ ਪਾਣੀ, ਔਰ ਜੇ ਅਸੀਂ ਇਹ ਮੰਗ ਕਰ ਲਈ ਕਿ ਇਸ ਪਾਣੀ ਨੂੰ ਬਚਾਉਣ ਲਈ ਹੰਢਣਸਾਰ ਪੰਜਾਬ ਦੇ ਵਾਤਾਵਰਨ ਮੁਤਾਬਕ ਖੇਤੀ ਮਾਡਲ ਦਿਓ ਤੇ ਉਹ ਫਸਲਾਂ ਦੀ ਖਰੀਦ ਦੀ ਗਰੰਟੀ ਕਰੋ, ਕੀ ਇਹ ਗੁਨਾਹ ਹੋ ਗਿਆ? ਇਹ ਤਾਂ ਪੰਜਾਬ ਦੀ ਮੰਗ ਹੈ।
ਪਰ ਭਗਵੰਤ ਮਾਨ ਸਾਹਿਬ ਇਹ ਕਹਿੰਦੇ ਨੇ ਕਿ ਇਹ ਕਿਸਾਨੀ ਮੰਗਾਂ ਨੂੰ ਲੈ ਕੇ ਨਹੀਂ, ਕਹਿੰਦੇ ਰੋਜ਼ ਹੀ ਧਰਨੇ ਲਾ ਕੇ ਬਹਿ ਜਾਂਦੇ ਨੇ ਔਰ ਕਹਿੰਦੇ ਹੁਣ ਵੀ ਇਹ ਰੇਲਾਂ ਤੇ ਸੜਕਾਂ ਜਾਮ ਕਰਨੀਆਂ ਚਾਹੁੰਦੇ ਸੀਗੇ, ਇਸ ਕਰਕੇ ਮਾਨ ਸਾਹਿਬ ਕਹਿੰਦੇ ਮੈਂ ਮੀਟਿੰਗ 'ਚੋਂ ਉੱਠ ਕੇ ਗਿਆ ਕਿਉਂਕਿ ਰੇਲਾਂ ਤੇ ਸੜਕਾਂ ਨਾ ਰੋਕੀਆਂ ਜਾਣ।
ਮੁੱਖ ਮੰਤਰੀ ਭਗਵੰਤ ਮਾਨ ਪੰਜਾਬ ਦਾ ਹੁਣ ਤੱਕ ਤੋਂ ਸਭ ਤੋਂ ਵੱਡਾ ਗੱਪੀ ਮੁੱਖ ਮੰਤਰੀ ਹੈ, ਕਿਉਂਕਿ ਜਿਹੜੇ ਕਿਸਾਨ ਆਗੂ ਮੀਟਿੰਗ ਕਰਨ ਗਏ ਸੀ ਉਹਨਾਂ ਨੇ ਸਾਫ਼ ਉਹਨੂੰ ਕਿਹਾ ਕਿ ਜਿਹੜੀਆਂ ਕੇਂਦਰ ਨਾਲ ਸੰਬੰਧਿਤ ਮੰਗਾਂ ਨੇ ਉਹਨਾਂ ਦੇ ਸੰਬੰਧ ਨਾਲ ਪੰਜ ਮਾਰਚ ਤੋਂ ਸਾਰੇ ਦੇਸ਼ ਦੀਆਂ ਰਾਜਧਾਨੀਆਂ ਦੇ ਵਿੱਚ ਮੋਰਚੇ ਲੱਗਣੇ ਆ ਤੇ ਉਹਨਾਂ ਮੋਰਚਿਆਂ 'ਚ ਪੰਜਾਬ ਨਾਲ ਸੰਬੰਧਿਤ ਗੱਲਾਂ ਵੀ ਸੀ। ਇਸੇ ਕਰਕੇ ਮੁੱਖ ਮੰਤਰੀ ਨੇ ਸੱਦਾ ਭੇਜ ਕੇ ਮੀਟਿੰਗ ਬੁਲਾਈ ਸੀ ਔਰ ਅਠਾਰਾਂ ਮੰਗਾਂ ਤੇ ਚਰਚਾ ਚੱਲ ਰਹੀ ਸੀ ਜਿਹੜੀਆਂ ਪੰਜਾਬ ਨਾਲ ਸੰਬੰਧਿਤ ਨੇ, ਤਾਂ ਉਹ ਮੰਗਾਂ ਤੇ ਚਰਚਾ ਕਰਦੇ ਕਰਦੇ ਮੁੱਖ ਮੰਤਰੀ ਉੱਠ ਕੇ ਗਿਆ।
ਨਹੀਂ, ਤੁਹਾਡਾ ਰੇਲਾਂ ਜਾਂ ਬੱਸਾਂ ਰੋਕਣ ਦਾ ਪ੍ਰੋਗਰਾਮ ਨਹੀਂ ਸੀ?
ਕੋਈ ਪ੍ਰੋਗਰਾਮ ਨਹੀਂ ਸੀ, ਕੋਈ ਪ੍ਰੋਗਰਾਮ ਨਹੀਂ ਸੀ। ਮੈਂ ਪਹਿਲਾਂ ਕਿਹਾ।
ਕੀ ਕੀ ਮੁੱਖ ਮੰਤਰੀ ਸਾਹਿਬ ਝੂਠ ਬੋਲ ਰਹੇ ਨੇ?
ਦੇਖੋ, ਜਦੋਂ ਅੱਜ ਤੋਂ ਪੰਦਰਾਂ ਦਿਨ ਤੋਂ ਵੀ ਇੱਕ ਮਹੀਨੇ ਦਾ ਐਲਾਨ ਕੀਤਾ ਹੋਇਆ ਸੰਯੁਕਤ ਮੋਰਚੇ ਦਾ ਵੀ ਚੰਡੀਗੜ੍ਹ ਦੇ ਵਿੱਚ ਅਸੀਂ ਪੁਰਅਮਨ ਜੋ ਪੰਜਾਬ ਸਰਕਾਰ ਨਾਲ ਸੰਬੰਧਿਤ ਮੰਗਾਂ ਨੇ ਜਾਂ ਦਿੱਲੀ ਸਰਕਾਰ ਨਾਲ, ਉਹਦੇ ਉੱਤੇ ਮੋਰਚਾ ਲਾ ਅਸੀਂ ਲਾਉਣਾ ਹੈਗਾ। ਸਰਕਾਰ ਨੂੰ ਲਿਖਤੀ ਬੇਨਤੀ ਕੀਤੀ ਕਿ ਸਾਨੂੰ ਸੈਕਟਰ ਚੌਂਤੀ ਦਾ ਮਤਲਬ ਜਗ੍ਹਾ ਦੇ ਦਿਓ ਜਿੱਥੇ ਕਿਸੇ ਦੀ ਆਵਾਜਾਈ ਦਾ ਕੋਈ ਰੋਕ ਨਹੀਂ।
ਮਤਲਬ ਤੁਸੀਂ ਧਰਨਾ ਦੇਣਾ ਚਾਹੁੰਦੇ ਸੀ ਤੇ ਮੁੱਖ ਮੰਤਰੀ ਜਿਹੜੀ ਗੱਲ ਕਰ ਰਹੇ ਫਿਰ ਉਹ ਗਲਤ ਹੈ।
ਅਸੀਂ ਧਰਨਾ ਦੇਣਾ ਚਾਹੁੰਦੇ ਸੀ। ਉਹ ਮੰਗਾਂ ਜਿਹੜੀਆਂ ਮੁੱਖ ਮੰਤਰੀ ਜਦੋਂ ਪੰਜਾਬ ਦਾ ਮੁੱਖ ਮੰਤਰੀ ਬਣਿਆ, ਉਹਨੇ ਪਹਿਲੀ ਵਾਰੀ ਸੰਯੁਕਤ ਮੋਰਚੇ ਨੂੰ ਸੱਦਿਆ ਮਾਰਚ ਦੇ ਵਿੱਚ, ਉਹੀ ਮੰਗਾਂ ਜਿਨ੍ਹਾਂ ਤੇ ਉਹਨੇ ਹਾਂ ਕੀਤੀ ਸੀਗੀ, ਚਾਹੇ ਉਹ ਮੂੰਗੀ ਉਹਦੇ ਤੇ ਐਮਐਸਪੀ ਦੇ ਖਰੀਦਣ ਦਾ ਸਵਾਲ ਸੀ, ਚਾਹੇ ਮਤਲਬ ਇਦਾਂ ਦਾ ਸੀ ਬਾਦਕਾਰਾਂ ਦੇ ਉੱਤੇ ਕਮੇਟੀ ਬਣਾਉਣ ਦਾ ਸਵਾਲ ਸੀ, ਚਾਹੇ ਕਿਸਾਨਾਂ ਤੇ ਬਣੇ ਹੋਏ ਜੋ ਪਰਚੇ ਹੈਗੇ ਉਹ ਵਾਪਸ ਕਰਨ ਦਾ ਸੀ, ਜਾਂ ਕਿਸਾਨ ਜਿਹੜੇ ਸ਼ਹੀਦ ਹੋਏ ਉਹਨਾਂ ਨੂੰ ਨੌਕਰੀਆਂ ਤੇ ਉਹਨਾਂ ਨੂੰ ਪੰਜ ਲੱਖ ਰੁਪਇਆ ਦੇਣ ਦਾ ਸਵਾਲ ਸੀ। ਇਹ ਉਹਨੇ ਮੰਨੇ ਸੀ ਮਾਰਚ ਦੇ ਬਾਈ ਦੇ ਵਿੱਚ। ਉਹ ਰਹਿੰਦੀ ਮਾਰਚ ਮੰਨੀਆਂ ਹੋਈਆਂ ਮੰਗਾਂ ਲਾਗੂ ਕਰਾਉਣ ਦੇ ਲਈ ਔਰ ਦੂਸਰੀਆਂ ਪੰਜਾਬ ਸਰਕਾਰ ਨਾਲ ਸੰਬੰਧਿਤ ਮੰਗਾਂ ਦੇ ਉੱਤੇ ਅਸੀਂ ਸਰਕਾਰ ਨਾਲ ਡਿਸਕਸ ਕਰਨ ਲਈ ਉਹਨਾਂ ਨੂੰ ਮੰਗ ਪੱਤਰ ਤਿੰਨ ਸਾਲ ਪਹਿਲਾਂ ਦਾ ਦਿੱਤਾ ਹੋਇਆ ਹੈਗਾ। ਉਹਨਾਂ ਮੰਗਾਂ ਦੇ ਉੱਤੇ ਗੱਲ ਕਰਨੀ ਸੀ। ਪੁਰਅਮਨ ਨਾ ਕੋਈ ਰੇਲਵੇ ਰੋਕਣ ਦਾ ਸੰਬੰਧ ਸੀ, ਨਾ ਕੋਈ ਬੱਸਾਂ ਰੋਕਣ ਦਾ ਸੀ, ਨਾ ਕੋਈ ਸੜਕਾਂ ਰੋਕਣ ਦਾ ਸੀ। ਉਹ ਤਾਂ ਉਹਨਾਂ ਨੇ ਮਤਲਬ ਆਪਣੇ ਆਪ ਪੰਜਾਬ ਦਾ ਮਾਹੌਲ ਵਿਗਾੜ ਦਿੱਤਾ ਚੱਲਦੀ ਮੀਟਿੰਗ ਦੇ ਵਿੱਚ ਇਹ ਕਹਿ ਕੇ ਵੀ ਤੁਸੀਂ ਧਰਨਾ ਪਹਿਲਾਂ ਦੱਸੋ ਵੀ ਉਹ ਨਹੀਂ ਲੱਗੂਗਾ ਤਾਂ ਮੀਟਿੰਗ ਅੱਗੇ ਚੱਲੂਗੀ। ਜੇ ਉਹਨਾਂ ਮੰਗਾਂ
ਸਵਾਲ ਇਹ ਹੈ ਕਿ ਮੁੱਖ ਮੰਤਰੀ ਸਾਹਿਬ ਨੂੰ ਭੁਪਿੰਦਰ ਜੀ ਇੰਨਾ ਜੇ ਗੁੱਸਾ ਆਇਆ ਹੈ, ਜਿਵੇਂ ਪੂਰਾ ਪੰਜਾਬ 'ਚ ਹੜਕੰਪ ਮੱਚਿਆ ਪਿਆ, ਪੂਰਾ ਪੰਜਾਬ 'ਚ ਤਣਾਅ ਬਣਿਆ ਪਿਆ, ਜੇ ਮੁੱਖ ਮੰਤਰੀ ਸਾਹਿਬ ਨੂੰ ਇੰਨਾ ਗੁੱਸਾ ਆਇਆ ਤਾਂ ਫਿਰ ਆਇਆ ਕਿਉਂ?
ਮੁੜ ਕੇ ਨਹੀਂ ਲੋਕਾਂ ਨੇ ਮੂੰਹ ਲਾਉਣਾ ਜਿਹੇ ਜਿਹੀਆਂ ਇਹਨਾਂ ਦੀਆਂ ਕਰਤੂਤਾਂ ਨੇ। ਤੇ ਪੀਸਫੁਲੀ ਪ੍ਰੋਟੈਸਟ ਹੈ ਪੂਰੇ ਪੰਜਾਬ ਚੋਂ।
ਕੀ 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 ਤੁਹਾਨੂੰ ਲੱਗਦਾ ਜਿਵੇਂ ਤੁਸੀਂ ਕਹਿ ਰਹੇ ਹੋ ਵੀ ਉਹ ਭਾਜਪਾ 'ਚ ਜਾਣਾ ਚਾਹੁੰਦੇ ਨੇ, ਕਿਤੇ ਇਸੇ ਕਰਕੇ ਤਾਂ ਨਹੀਂ ਜਿਵੇਂ ਆਮ ਆਦਮੀ ਪਾਰਟੀ ਨਾਲੋਂ ਲੋਕ